ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Adrishyam ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੈਗਾਸਸ ਬਾਰੇ। ਤੁਸੀਂ ਸੁਣਿਆ ਹੋਣਾ, ਜਿਹਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਹ ਪੈਗਾਸਸ ਦਾ ਵੀ ਪਿਓ ਹੈ। ਯਾਨੀ ਸਾਰੀ ਦੁਨੀਆ ਜਿਸ ਇੱਕ ਸਰਵੇਲਾਂਸ ਸਿਸਟਮ ਦੇ ਅੰਡਰ ਹੈ, ਅੱਜ ਆਪਾਂ ਉਹਦੀ ਗੱਲ ਕਰਨ ਜਾ ਰਹੇ ਹਾਂ ਵੀਰੋ। ਕੌਣ ਇਹਦੇ ਕਰਤਾ ਧਰਤਾ ਨੇ, ਕੌਣ ਇੱਦਾਂ ਕਰਦਾ, ਕਿਉਂ ਇੱਦਾਂ ਕਰਦਾ, ਕੀ ਉਹਦਾ ਏਮ ਹੈ, ਤੇ ਦੁਨੀਆ ਦੀ ਜਿਹੜੀ 8 ਬਿਲੀਅਨ ਆਬਾਦੀ ਹੈ ਉਹ ਹਮੇਸ਼ਾ ਨਿਗਰਾਨੀ 'ਚ ਕਿਉਂ ਰਹਿੰਦੀ ਹੈ, ਇਹਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀਰੋ। ਸੋ ਸਵਾਗਤ ਹੈ ਸਾਰੇ ਵੀਰਾਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰਨਾ Adrishyam (ਪੰਜਾਬੀ) ਨੂੰ YouTube ਤੇ ਨਾ ਭੁੱਲਣਾ, ਤੇ ਆਪਣੇ ਫੇਸਬੁੱਕ ਪੇਜ Adrishyam ਨੂੰ ਜਲਦੀ ਤੋਂ ਜਲਦੀ ਵੀਰ ਫੋਲੋ ਕਰ ਲਓ। ਸੋ ਵੀਰੋ, ਤੁਸੀਂ ਸੁਣਿਆ ਹੋਣਾ ਪਿੱਛੇ ਜੇ ਐਪਲ ਦੇ ਜਿਹੜਾ ਸੀਰੀ AI programme ਹੈ ਉਹਦੇ ਬਾਰੇ ਓਕਲੈਂਡ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਫੈਡਰਲ ਡਿਸਟ੍ਰਿਕਟ ਕੋਰਟ ਦੇ ਜੱਜ ਜੈਫਰੀ ਵਾਈਟ ਨੇ ਸੀਰੀ ਦੇ ਕਰਤਾ ਧਰਤਾਵਾਂ ਨੂੰ ਯਾਨੀ ਐਪਲ ਨੂੰ ਕੰਪਨਸੇਸ਼ਨ ਦੇਣ ਲਈ ਕਿਹਾ ਕੰਜ਼ਿਊਮਰ ਨੂੰ, ਕਿਉਂਕਿ ਕੰਜ਼ਿਊਮਰ ਦਾ ਇਹ ਕਹਿਣਾ ਸੀ ਕਿ ਉਹ ਉਹਨਾਂ ਦੀ ਪ੍ਰਾਈਵੇਟ ਕਨਵਰਸੇਸ਼ਨ ਜਿਹੜੀ ਇਹਨਾਂ ਦੀ AI ਸੀਰੀ ਹੈ ਉਹ ਸੁਣ ਰਹੀ ਸੀਗੀ, ਤਾਂ ਉਹਨਾਂ ਨੂੰ ਜੁਰਮਾਨਾ ਲੱਗਿਆ। ਤੇ ਅੱਗੇ ਤੋਂ ਕੋਰਟ ਨੇ ਇਹ ਵੀ ਕਿਹਾ ਵੀ ਇਨ ਫਿਊਚਰ ਵੀ ਜਿਹਦੀ ਜਿਹਦੀ ਸੀਰੀ ਗੱਲ ਸੁਣੂਗੀ, ਕਿਉਂਕਿ ਉਹ ਪਤਾ ਲੱਗ ਜਾਂਦਾ, ਗੋਲਾ ਜਿਹਾ ਆ ਜਾਂਦਾ, ਤਾਂ ਉਹ ਕੰਜ਼ਿਊਮਰ ਜਿਹੜੇ ਨੇ ਕਿ ਕੇਸ ਦਾਇਰ ਕਰ ਸਕਦੇ ਨੇ ਕੋਰਟ ਦੇ ਵਿੱਚ ਕਲੇਮ ਦੇ ਲਈ, ਉਹਨਾਂ ਨੂੰ ਕਲੇਮ ਮਿਲੂਗਾ ਅੱਗੇ ਤੋਂ। ਇਹਦੇ ਬਾਰੇ ਤੁਸੀਂ ਸਾਰੇ ਵੀਰ ਵੈਰੀਫਾਈ ਕਰ ਸਕਦੇ ਹੋ। ਸੋ ਕਈ ਵੀਰਾਂ ਨੂੰ ਲੱਗਦਾ ਹੈ ਇਹਨਾਂ ਗੱਲਾਂ ਬਾਰੇ, ਜਦ ਆਪਾਂ ਪੈਰਾਨੋਰਮਲ ਬਾਰੇ ਗੱਲ ਕਰਦੇ ਹਾਂ ਜਾਂ ਕਿਸੇ ਖਾਸ ਕਿਸਮ ਦੀ ਕੰਸਪੀਰੇਸੀ ਥਿਅਰੀ ਬਾਰੇ ਗੱਲ ਕਰਦੇ ਹਾਂ, ਮੈਂ ਮੰਨਦਾ ਹਾਂ ਕਿ ਵੀ 100 ਐਂਡ 100% ਸਾਰੀਆਂ ਕੰਸਪੀਰੇਸੀ ਥਿਅਰੀਜ਼ ਜਿਹੜੀਆਂ ਨੇ ਕੋਈ ਜ਼ਰੂਰੀ ਨਹੀਂ ਵੀ ਉਹ ਸੱਚ ਹੋਣ, ਬਟ ਉਹਨਾਂ ਨੂੰ ਵੀ ਇਨਵੈਸਟੀਗੇਟ ਕਰਨਾ ਬਣਦਾ ਹੁੰਦਾ ਕੰਸਪੀਰੇਸੀ ਥਿਅਰੀਜ਼ ਨੂੰ। ਬਟ ਜੇ ਕਿਸੇ ਨੂੰ ਲੱਗਦਾ ਵੀ ਇਹ ਪੈਰਾਨੋਇਆ ਹੈ ਜਾਂ ਕੋਈ ਡਰ ਹੈ ਇਹ ਜਾਂ ਇਹੋ ਜਿਹਾ ਕੁਛ ਨਹੀਂ ਹੈਗਾ, ਤਾਂ ਉਹ ਵੀਰ ਇਹ ਗੱਲ ਜਾਣ ਲੈਣ ਵੀ ਐਡਵਰਡ ਸਨੋਡਨ ਜਿਹੜਾ ਹੈ ਜਾਂ ਜੂਲੀਅਨ ਅਸਾਂਜ ਹੈ ਜਿਹੜਾ, ਜਾਂ ਜਿਹੜਾ ਗੈਰੀ ਮੈਕਿਨ ਹੈ, ਦੁਨੀਆ ਜਹਾਨ ਦੇ ਵਿੱਚ ਉਹਨਾਂ ਦੇ ਮਗਰ ਕੌਣ ਪਿਆ, ਕੌਣ ਹੈ ਜਿਹੜਾ ਉਹਨਾਂ ਨੂੰ ਦੁਨੀਆ ਦੇ ਸਾਰੇ ਮੁਲਕਾਂ ਦੇ ਵਿੱਚ ਅਸਾਈਲਮ ਨਹੀਂ ਲੈਣ ਦਿੰਦਾ, ਕੌਣ ਹੈ ਜਿਨ੍ਹਾਂ ਦੇ ਹਿੱਤਾਂ ਦੇ ਖਿਲਾਫ ਉਹ ਬੰਦਿਆਂ ਦੀ ਜਿਹੜੀ ਡਿਸਕਲੋਜ਼ਰ ਉਹ ਕਰ ਰਹੇ ਨੇ, ਜਿਹੜੀਆਂ ਉਹ ਗੱਲਾਂ ਖੋਲ੍ਹ ਰਹੇ ਨੇ, ਦੁਨੀਆ ਸਾਹਮਣੇ ਰੱਖ ਰਹੇ ਨੇ, ਉਹ ਕਿਹਦੇ ਅਗੇਂਸਟ ਜਾ ਰਹੀਆਂ ਨੇ। ਸੋ ਇਹ ਸੋਚਣ ਵਾਲੀ ਗੱਲ ਹੈ ਵੀ ਜੇ ਕੋਈ ਤਾਂ ਹੈ ਜਿਹੜਾ ਉਹਨਾਂ ਨੂੰ ਅਸਾਈਲਮ ਨਹੀਂ ਲੈਣ ਦੇ ਰਿਹਾ, ਕੋਈ ਤਾਂ ਹੈ ਜਿਹੜਾ ਉਹਨਾਂ ਦੇ ਪਿੱਛੇ ਪਿਆ, ਕੋਈ ਤਾਂ ਹੈ ਜਿਹੜਾ ਉਹਨਾਂ ਨੂੰ ਦੁਨੀਆ ਭਰ 'ਚ ਚੈਨ ਨਾਲ ਨਹੀਂ ਰਹਿਣ ਦੇ ਰਿਹਾ, ਕੋਈ ਤਾਂ ਹੈ ਜਿਹੜਾ ਉਹਨਾਂ ਨੂੰ ਬੇਗਾਨੇ ਮੁਲਕਾਂ 'ਚ ਵੀ ਕੈਦ ਕਰਾਉਣ 'ਤੇ ਤੁਲਿਆ ਹੋਇਆ। ਸੋ ਵੀਰੋ, ਇਹ ਕੌਣ ਹੈ?
ਇਹਨੂੰ ਆਪਾਂ ਡੀਪ ਸਟੇਟ ਕਹਿੰਦੇ ਹਾਂ। ਦੁਨੀਆ ਭਰ ਦੇ ਵਿੱਚ ਇਹਨੂੰ ਡੀਪ ਸਟੇਟ ਦੇ ਨਾਮ ਨਾਲ ਜਾਣਿਆ ਜਾਂਦਾ। ਇੱਕ ਇਹੋ ਜਿਹਾ ਗਰੋਹ ਹੈ, ਯਾਨੀ ਇਹਦੇ ਵਿੱਚ ਬਹੁਤ ਸਾਰੇ ਇਲੂਮੀਨਾਤੀਆਂ ਦੇ ਵੀ ਬੰਦੇ ਨੇ। ਇਹ ਇੱਕ ਇਹੋ ਜਿਹਾ ਗਰੋਹ ਹੈ ਜਿਹਦੇ ਕੋਲ ਬਹੁਤ ਹੀ ਅਸਰਦਾਰ ਇਫੈਕਟਿਵ ਸੀਕ੍ਰੇਟ ਪਾਵਰ ਹੈ, ਯਾਨੀ ਲੁਕਵੀਂ ਸ਼ਕਤੀ। ਤੁਸੀਂ ਜਿਹੜੇ ਵੀਰ ਪੰਜਾਬ ਨਾਲ ਸੰਬੰਧ ਰੱਖਦੇ ਨੇ, ਉਹ ਜਾਣਦੇ ਨੇ ਵੀ ਪੰਜਾਬ ਦੇ ਵਿੱਚ ਮਿਲੀਟੈਂਸੀ ਦੇ ਦੌਰਾਨ ਇਹੋ ਜਿਹੇ ਹਾਲਾਤ ਹੋ ਗਏ ਕਿ ਬਹੁਤ ਸਾਰੀ ਜਿਹੜੀ ਸੀਕਰੇਟ ਪਾਵਰ ਸੀਗੀ, ਉਹ ਬੜੇ ਬੜੇ ਮੰਤਰੀਆਂ ਤੋਂ ਵੀ ਵੱਧ ਸੀਕਰੇਟ ਪਾਵਰ ਜਿਹੜੀ ਹੈਗੀ ਹੈ, ਉਹ ਜਿਹੜੀਆਂ ਏਜੰਸੀਜ਼ ਜਿਨ੍ਹਾਂ ਨੂੰ ਕਹਿ ਦਿੰਦੇ ਆ ਸਟੇਟ ਦੀਆਂ, ਉਹਨਾਂ ਦੇ ਹੱਥ ਆ ਗਈ ਤੇ ਬਹੁਤ ਸਾਰੇ ਲੋਕਾਂ ਨੇ ਉਹਦਾ ਮਿਸਯੂਜ਼ ਕੀਤਾ, ਬਿਨਾਂ ਮਤਲਬ ਆਪਣੇ ਆਪ ਨੂੰ ਇਫੈਕਟਿਵ ਦਿਖਾਉਣ ਦੇ ਲਈ ਲੋਕਾਂ ਦੇ ਬੱਚੇ ਮਾਰੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਨੇ। ਤਾਂ ਸਮਝ ਲਓ ਡੀਪ ਸਟੇਟ ਉਸ ਚੀਜ਼ ਨੂੰ ਕਹਿ ਦਿੰਦੇ ਨੇ ਜਿਹਨੂੰ ਕਹਿ ਦਿੱਤਾ ਜਾਂਦਾ ਹੁੰਦਾ ਸੀ ਉਸ ਦੌਰਾਨ ਕਿ ਵੀ ਆਹ ਆਹ ਬੰਦਿਆਂ ਦੀ, ਈਵਨ ਨਿਚਲੇ ਲੈਵਲ ਦੇ ਬੰਦਿਆਂ ਦੀ ਪਾਵਰ ਤਾਂ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਸੀਐਮ ਦੇ ਬਰਾਬਰ ਹੋ ਚੁੱਕੀ ਹੈ ਜਾਂ ਜੱਜ ਦੇ ਬਰਾਬਰ ਵੀ, ਉਹ ਕਿਸੇ ਨੂੰ ਵੀ ਅੰਦਰ ਕਰ ਸਕਦੇ ਸੀਗੇ, ਨੈਸ਼ਨਲ ਸਿਕਿਉਰਿਟੀ ਦੇ ਨਾਮ ਤੇ ਕੋਈ ਕੁਐਸਚਨੇਬਲ ਨਹੀਂ ਸੀ। ਯਾਨੀ ਇਹਦਾ ਮਸਲਾ ਹੀ ਇਹ ਹੁੰਦਾ ਵੀ ਇਹ ਜਿਹੜੀ ਪਾਵਰ ਹੁੰਦੀ ਹੈ ਡੀਪ ਸਟੇਟ ਦੀ, ਇਹਦੀ ਅਕਾਊਂਟੇਬਿਲਿਟੀ, ਇਹਦੀ ਜਵਾਬਦੇਹੀ ਨਹੀਂ ਹੁੰਦੀ। ਇਸ ਤਰ੍ਹਾਂ ਦੀ ਸੀਕਰੇਟ ਪਾਵਰ ਹੁੰਦੀ ਹੈ, ਇਹਦੇ ਲਈ ਵੱਡੇ ਵੱਡੇ ਰੂਲਸ ਬਣਾਏ ਜਾਂਦੇ ਨੇ। ਸੋ ਇਹ ਕਿਵੇਂ ਹੋ ਰਿਹਾ, ਦੁਨੀਆ ਦੇ ਪੱਧਰ ਤੇ ਕਿਵੇਂ ਹੋ ਰਿਹਾ ਤੇ ਕਿੱਥੇ ਹੋ ਰਿਹਾ? ਆਪਾਂ ਸਾਰਿਆਂ ਨੇ ਸੁਣਿਆ ਹੋਣਾ ਜਾਂ ਤੁਸੀਂ ਦੇਖ ਸਕਦੇ ਹੋ ਵੀਰ, ਚੈੱਕ ਕਰ ਸਕਦੇ ਹੋ, ਜਾਂ ਜਿਹੜੇ ਯੂਰਪ ਦੇ ਰਹਿਣ ਵਾਲੇ ਨੇ ਵੀਰ, ਜਿਹੜੇ ਅਮਰੀਕਾ ਦੇ ਵਿੱਚ ਰਹਿਣ ਵਾਲੇ ਆਪਣੇ ਪੰਜਾਬੀ ਵੀਰ ਨੇ, ਉਹ ਸਾਰੇ ਨਿਊਯਾਰਕ, ਮੈਨਹਟਨ, ਸੈਨ ਫਰਾਂਸਿਸਕੋ, ਫਿਲਾਡਲਫੀਆ ਦੇ ਵਿੱਚ ਸੁਣਦੇ ਨੇ ਜਾਂ ਦੇਖਦੇ ਨੇ, ਜਾਂ ਤੁਸੀਂ ਨੈੱਟ ਤੇ ਚੈੱਕ ਕਰ ਸਕਦੇ ਹੋ, ਇੰਨੀਆਂ ਜਿਹੀਆਂ ਬਿਲਡਿੰਗਸ ਮਿਲਦੀਆਂ ਨੇ ਜਿਨ੍ਹਾਂ ਦੇ ਕੋਈ ਵੀ ਵਿੰਡੋ ਨਹੀਂ ਹੈਗੀ ਤੇ ਇਹ ਬਹੁ ਮੰਜ਼ਲੀ ਇਮਾਰਤਾਂ ਨੇ, ਇਹੋ ਜਿਹੇ ਸਕਾਈ ਸਕ੍ਰੇਪਰਸ ਨੇ ਜਿਨ੍ਹਾਂ ਦੇ ਕੋਈ ਵਿੰਡੋ ਨਹੀਂ ਹੈਗੀ। ਤੇ ਉਹ ਜਿਵੇਂ ਹੁਣ ਆਪਾਂ ਕਹਿ ਦਈਏ ਨਿਊਯਾਰਕ ਦੇ ਵਿੱਚ 33 ਥਾਮਸ ਸਟਰੀਟ ਦੇ ਵਿੱਚ ਇੱਕ 30 ਮੰਜ਼ਿਲਾ ਇਮਾਰਤ ਹੈ। ਇਹ ਇਹਨਾਂ ਦੀ ਸਭ ਤੋਂ ਵੱਡੀ ਇਮਾਰਤ ਹੈ ਡੀਪ ਸਟੇਟ ਦੀ, ਜਿਹਦੇ ਵਿੱਚ ਦੁਨੀਆ ਭਰ ਦੇ ਉੱਤੇ ਨਜ਼ਰ ਰੱਖੀ ਜਾਂਦੀ ਹੈ। ਹੋਇਆ ਕੀ ਕਿ 1960 ਦੇ ਵਿੱਚ ਇੱਕ ਵਾਰਨਿੰਕੀ ਨਾਮ ਦਾ ਜਿਹੜਾ ਆਫੀਸਰ ਸੀਗਾ, ਇੰਟੈਲੀਜੈਂਸ ਨਾਲ ਸੰਬੰਧਿਤ ਬੰਦਾ ਸੀਗਾ ਉਹ ਵੈਸੇ ਪ੍ਰਾਈਵੇਟ, ਤਾਂ ਉਹ ਕੈਨੇਡੀ ਨੂੰ ਮਿਲਿਆ। ਤਾਂ ਇਹਨਾਂ ਨੇ ਮਿਲ ਕੇ ਇੱਕ ਪ੍ਰੋਜੈਕਟ ਐਕਸ ਨਾਮ ਦੇ ਆਪਰੇਸ਼ਨ ਦੀ ਸ਼ੁਰੂਆਤ ਕੀਤੀ, ਜਿੱਥੋਂ ਡੀਪ ਸਟੇਟ ਦੀ ਇੱਕ ਤਰ੍ਹਾਂ ਨਾਲ ਅਮਰੀਕਾ 'ਚ ਜਾਂ ਵਿਸ਼ਵ ਪੱਧਰੀ ਨੀਂਹ ਮੰਨ ਸਕਦੇ ਹਾਂ। ਮਤਲਬ ਇਹ ਕੇਵਲ ਰੂਸ ਦੇ ਵਿਰੁੱਧ ਕੋਲਡ ਵਾਰ ਨਹੀਂ ਸੀ ਉਦੋਂ ਛਿੜੀ, ਇਹ ਪੂਰੇ ਸੰਸਾਰ ਦੇ ਵਿਰੁੱਧ ਸਾਈਕੋਲੋਜੀਕਲ ਵਾਰਫੇਅਰ ਯਾਨੀ ਮਨੋਵਿਗਿਆਨਿਕ ਢੰਗ ਦੀ ਜੰਗ ਛਿੜੀ ਸੀ, ਜਿਹਦੇ 'ਚ ਸਭ ਤੋਂ ਮੇਨ ਰੋਲ ਇਨਫੋਰਮੇਸ਼ਨ ਦਾ ਸੀਗਾ। ਇਹ ਮਤਲਬ ਇਹਦੀ ਰੀੜ੍ਹ ਜਿਹੜੀ ਹੈਗੀ ਹੈ ਉਹ ਵਾਰ ਟਾਈਮ ਇੰਟੈਲੀਜੈਂਸ ਨੈਟਵਰਕ ਹੋਇਆ ਕਰਦਾ, ਯਾਨੀ ਇਸ ਤਰ੍ਹਾਂ ਦਾ ਇੰਟੈਲੀਜੈਂਸ ਨੈਟਵਰਕ ਜਿਹੜਾ ਕਿ ਯੁੱਧ ਦੇ ਸਮੇਂ ਦੇ ਵਿੱਚ ਜ਼ਰੂਰੀ ਹੁੰਦਾ। ਹੁਣ ਇਹ ਯੁੱਧਾਂ ਦੇ ਬਹਾਨੇ ਸ਼ੁਰੂ ਹੁੰਦਾ, ਯੁੱਧ ਮੁੱਕ ਜਾਂਦੇ ਨੇ, ਪਰ ਇਸ ਬਹਾਨੇ ਇਹਨਾਂ ਦੀ ਜਿਹੜੀ ਦੁਨੀਆ ਭਰ ਦੇ ਉੱਤੇ ਕੰਟਰੋਲ ਸਥਾਪਿਤ ਰੱਖਣ ਦੀ ਜਿਹੜੀ ਭਾਵਨਾ ਹੈ ਜਾਂ ਜਿਹੜੀ ਇੱਛਾ ਹੈ, ਉਹ ਕਦੇ ਖਤਮ ਨਹੀਂ ਹੁੰਦੀ।
ਹੁਣ ਜਿਹੜੀ ਆਪਾਂ ਬਿਲਡਿੰਗ ਦੀ ਗੱਲ ਕਰ ਰਹੇ ਹਾਂ 33 ਥਾਮਸ ਸਟਰੀਟ ਵਾਲੀ ਦੀ, ਇਸ ਇਮਾਰਤ ਦੇ ਵਿੱਚ ਕਿਤੇ ਨਾ ਕਿਤੇ ਜਿਹਨੂੰ ਕਿਹਾ ਜਾਂਦਾ ਡੂਮਸ ਡੇ ਪ੍ਰੈਪਰੇਸ਼ਨਸ ਨੇ, ਯਾਨੀ ਐਂ ਕਹਿ ਲਓ ਜੇ ਨਿਊਕਲੀਅਰ ਵਾਰਸ ਵੀ ਲੱਗ ਜਾਣ ਸਾਰੀ ਦੁਨੀਆ ਭਰ ਦੇ ਵਿੱਚ, ਤਾਂ ਇਹ ਦੁਨੀਆ ਭਰ ਦੀ ਨਿਗਰਾਨੀ ਦਾ ਕੰਮ ਇਸ ਬਿਲਡਿੰਗ ਦੇ ਰਾਹੀਂ ਚੱਲਦਾ ਰਹੂਗਾ। ਇਸ ਬਿਲਡਿੰਗ ਦੇ ਵਿੱਚ 30 ਮੰਜ਼ਲਾਂ ਨੇ, 30 ਮੰਜ਼ਲਾਂ ਦੇ ਵਿੱਚ ਕੰਪਿਊਟਰ ਹੀ ਕੰਪਿਊਟਰ, ਰਾਊਟਰਸ, ਸਵਿਚਿੰਗ ਵਾਲੇ ਜਿਹੜੇ ਬੋਰਡ ਨੇ, ਯਾਨੀ ਜਿਹੜਾ ਕਾਲ ਸੁਣਨ ਤੋਂ ਬਾਅਦ ਉਹਦੀ ਫਰੀਕੁਐਂਸੀ ਨੋਟ ਕਰਨ ਤੋਂ ਬਾਅਦ, ਕਿਸੇ ਬੰਦੇ ਦੀ ਆਵਾਜ਼ ਪਛਾਣਨ ਤੋਂ ਬਾਅਦ ਕਾਲਾਂ ਆਪੇ ਸਵਿਚ ਹੋ ਜਾਂਦੀਆਂ ਨੇ, ਆਪੇ ਉਹ ਸਾਰਾ ਕੁਝ, ਮਤਲਬ ਕਈ ਚੀਜ਼ਾਂ ਦੇ ਨਾਲ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ। ਯੂਐਸ ਦੇ ਵਿੱਚ ਮੌਜੂਦਾ ਸਮੇਂ ਜੇ ਆਪਾਂ ਗੱਲ ਕਰੀਏ, NSA plus ਇੱਕ ਲਿਥੀਅਮ ਨਾਮ ਦੀ, NSA ਤਾਂ ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਏਜੰਸੀ ਹੈ ਨਾ, ਤੇ ਕਿਉਂਕਿ ਸਿਕਿਉਰਿਟੀ ਏਜੰਸੀਆਂ ਦੇ ਵਿੱਚ ਵੀ ਡੀਪ ਸਟੇਟ ਦੇ ਕਾਫੀ ਸਾਰੇ ਬੰਦਿਆਂ ਦੀ ਘੁਸਪੈਠ ਹੁੰਦੀ ਹੈ, ਮੇਨ ਮੇਨ ਈਵਨ CIA ਤੱਕ ਦੇ ਵਿੱਚ ਹੈਗੀ ਆ। ਸੋ NSA ਤੇ ਲਿਥੀਅਮ ਨਾਮ ਦੀ, ਯਾਨੀ ਕੋਡ ਨੇਮ ਹੈ ਇਹ ਲਿਥੀਅਮ ਜਿਹੜਾ ਹੈਗਾ ਇੱਕ ਕੰਪਨੀ ਦਾ। ਅਸਲ 'ਚ ਇਹ ਕੰਪਨੀ ਇੱਕ ਪ੍ਰਾਈਵੇਟ ਕੰਪਨੀ ਹੈ ਜਿਹੜੀ ਕਮਿਊਨੀਕੇਸ਼ਨ ਨੂੰ ਹੈਂਡਲ ਕਰਦੀ ਹੈ ਅਮਰੀਕਾ ਦੇ ਵਿੱਚ। ਇਹਦਾ ਨਾਮ ਹੈਗਾ AT&T company ਹੈ ਇਹ। ਇਸ ਬਿਲਡਿੰਗ ਦੇ ਵਿੱਚ ਵੀਰੋ ਜਿਹੜੇ ਬੇਸਮੈਂਟ ਦੀਆਂ ਜਿਹੜੀਆਂ ਥੱਲੜੀਆਂ ਤਿੰਨ ਜਿਹੜੀਆਂ ਮੰਜ਼ਿਲਾਂ ਨੇ, ਤੁਸੀਂ ਇਹ ਦੇਖੋ ਵੀ ਉਹਨਾਂ ਦੇ ਵਿੱਚ ਟੋਟਲ ਔਰ ਟੋਟਲ ਜਿਹੜਾ ਹੈਗਾ ਫਿਊਲ ਭਰਿਆ ਹੋਇਆ, ਯਾਨੀ ਇਹੋ ਜਿਹੇ ਟਾਈਮ ਦੇ ਲਈ ਫਿਊਲ ਭਰਿਆ ਹੋਇਆ ਵੀ ਜੇ ਨਿਊਕਲੀਅਰ ਵਾਰ ਵੀ ਲੱਗ ਜੇ ਤਾਂ ਇਹਨੂੰ ਕਿਤੋਂ ਬਾਹਰੋਂ ਇਲੈਕਟ੍ਰੀਕਲ ਸਪਲਾਈ ਦੀ ਕੋਈ ਲੋੜ ਨਹੀਂ ਹੈਗੀ ਇਸ ਸਿਸਟਮ ਨੂੰ। ਇਹ ਆਪਣੇ ਆਪ ਤੋਂ ਆਪਣੇ ਫਿਊਲ ਦੇ, ਇੱਥੇ ਨਿਊਕਲੀਅਰ ਫਿਊਲਸ ਵੀ ਨੇ, ਪੈਟਰੋ ਫਿਊਲਸ ਵੀ ਨੇ, ਜਿਹੜੇ ਹੋਰ ਤਰ੍ਹਾਂ ਦੇ ਜਿਹੜੇ ਲਿਕੁਇਡ ਫਿਊਲਸ ਵੀ ਨੇ ਜਿਹੜੇ ਰੋਕਟ ਵਗੈਰਾ 'ਚ ਯੂਜ਼ ਹੁੰਦੇ ਨੇ, ਯਾਨੀ ਇਹ ਆਪਦੇ ਸਿਸਟਮ ਨੂੰ ਚੱਲਦਾ ਰੱਖੂ ਇਸ ਤਰ੍ਹਾਂ ਦਾ। ਇਹਦੇ ਦੇ ਵਿੱਚ ਕਿਤੇ ਨਾ ਕਿਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਡੂਮਸ ਡੇ ਪ੍ਰੈਪਰੇਸ਼ਨਸ ਨੇ ਵੀ ਦੁਨੀਆ 'ਚ ਕਿਆਮਤ ਵੀ ਆ ਜੇ ਤਾਂ ਇਹ ਸਿਸਟਮ ਆਪਦੇ ਆਪ ਤੋਂ ਆਟੋਮੈਟਿਕਲੀ ਚੱਲਦਾ ਰਹੂਗਾ। ਹੁਣ ਜਿਹੜੀ ਰਾਸ਼ਟਰੀ ਸੁਰੱਖਿਆ ਉਹ ਠੀਕ ਹੈ, ਜ਼ਰੂਰੀ ਹੈ, ਪਰ ਉਹਦੇ 'ਤੇ ਜਵਾਬਦੇਹੀ ਜਿਹੜੀ ਹੈਗੀ ਆ ਵੀਰੋ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਨਹੀਂ ਤਾਂ ਉਹ ਮਨਮਰਜ਼ੀ 'ਚ ਤਬਦੀਲ ਹੋ ਜੂ। ਕੋਈ ਬੰਦਾ ਮਨਮਰਜ਼ੀ ਕਰ ਰਿਹਾ, ਆਪਾਂ ਉਹਨੂੰ ਪੁੱਛਦੇ ਹਾਂ ਇੱਦਾਂ ਕਿਉਂ ਕਰ ਰਿਹਾ, ਜਾਂ ਕਿਸੇ ਦੇ ਜਿਵੇਂ ਲਾ ਲਓ ਵੀ ਕਿਸੇ ਬੰਦੇ ਨੂੰ ਮਾਰ ਦਿੱਤਾ ਗਿਆ ਨਾ, ਕਿਸੇ ਸਿਟੀਜ਼ਨ ਨੂੰ, ਜਾਂ ਅਰੈਸਟ ਕਰ ਲਿੱਤਾ ਗਿਆ, ਆਪਾਂ ਕਹਾਂਗੇ ਵੀ ਕਿਉਂ ਕੀਤਾ ਗਿਆ, ਉਹ ਕਹਿਣਗੇ ਵੀ ਇਹ ਰਾਸ਼ਟਰੀ ਸੁਰੱਖਿਆ ਦੇ ਅਗੇਂਸਟ ਕੁਛ ਇਹੋ ਜਿਹਾ ਕਰ ਰਿਹਾ ਸੀ। ਪਰ ਉਹਨੂੰ ਚੈੱਕ ਕਰਨ ਦਾ ਕੋਈ ਮੈਥਡ ਵੀ ਉਹ ਸੱਚ ਕਹਿ ਰਹੇ ਨੇ, ਕਿਸੇ ਬੰਦੇ ਨਾਲ ਵਧੀਕੀ ਤਾਂ ਨਹੀਂ ਕਰ ਰਹੇ, ਉਹਦੀ ਕੋਈ ਜਵਾਬਦੇਹੀ ਵੀ ਤਾਂ ਨਿਸ਼ਚਿਤ ਹੋਣੀ ਚਾਹੀਦੀ ਆ। ਹੁਣ ਜੇ ਆਪਾਂ ਗੱਲ ਕਰੀਏ ਵੀ ਆਪਾਂ ਰਾਸ਼ਟਰੀ ਸੁਰੱਖਿਆ ਦੇ ਨਾਮ 'ਤੇ ਸਿਟੀਜ਼ਨਸ ਨੂੰ ਆਪਣੀ ਆਜ਼ਾਦੀ ਤਾਂ ਨਹੀਂ ਨਾ ਗਵਾ ਦੇਣੀ ਚਾਹੀਦੀ, ਸੀਕ੍ਰੇਸੀ ਜਿਹੜੀ ਹੈਗੀ ਆ ਉਹਦੇ 'ਤੇ ਜਵਾਬਦੇਹੀ ਵੀ ਹੋਣੀ ਜ਼ਰੂਰੀ ਹੈ। ਸੋ ਇਹ ਕੀ ਕਰਦੇ ਨੇ, ਜਿਹੜੀ ਡੀਪ ਸਟੇਟ ਦਾ ਕੰਸੈਪਟ ਆ, ਉਹ ਡੀਪ ਸਟੇਟ ਹਮੇਸ਼ਾ ਯਾਨੀ ਹੀਗਲੀਅਨ ਡਾਇਲੈਕਟ ਦੀ ਜੇ ਆਪਾਂ ਗੱਲ ਕਰਦੇ ਹਾਂ ਜਾਂ ਆਪਾਂ ਗੱਲ ਕਰਦੇ ਹਾਂ ਵੀ 9/11 ਵਰਗੇ ਕਾਂਡ ਕਰਵਾਉਂਦੇ ਨੇ ਉਹ ਆਪ, ਤਾਂ ਕਿ ਜਸਟੀਫਾਈ ਕੀਤਾ ਜਾ ਸਕੇ। ਫਿਰ ਜਿਹੜਾ ਹੈਗਾ ਕਿਤੇ ਨਾ ਕਿਤੇ ਰਾਸ਼ਟਰੀ ਸੁਰੱਖਿਆ ਦੇ ਇਹੋ ਜਿਹੇ ਐਕਟ ਪਾਸ ਕੀਤੇ ਜਾਂਦੇ ਨੇ ਜਿਹੜੇ ਇਹਨਾਂ ਨੂੰ ਹਰ ਇੱਕ ਸਿਟੀਜ਼ਨ ਦੇ ਉੱਤੇ ਵਾਰ ਟਾਈਮ ਇੰਟੈਲੀਜੈਂਸ ਅਪਲਾਈ ਕਰਨ ਦਾ, ਯਾਨੀ ਹਰ ਸਮੇਂ ਉਸ ਤਰ੍ਹਾਂ ਦੀ ਕਿ ਕਿਸੇ ਨੂੰ ਵੀ ਫੜ ਕੇ ਕਿਸੇ ਦੇ ਬਾਰੇ ਦੇ ਵਿੱਚ ਕੁਝ ਵੀ ਇਨਫੋਰਮੇਸ਼ਨ ਗੇਨ ਕੀਤੀ ਜਾ ਸਕੇ, ਕਿਸੇ ਨੂੰ ਵੀ ਟੌਰਚਰ ਕੀਤਾ ਜਾ ਸਕੇ, ਕਿਸੇ ਨੂੰ ਵੀ ਇਨਵੈਸਟੀਗੇਟ ਕੀਤਾ ਜਾ ਸਕੇ, ਉਹ ਚਾਹੇ ਕਿਸੇ ਰੁਤਬੇ ਦੇ ਉੱਤੇ ਹੋਵੇ। ਫਿਰ ਉਹ ਇਸ ਚੀਜ਼ ਦੇ ਨਾਲ ਹੁੰਦਾ ਕੀ ਹੈ ਕਿ ਜਿਹੜੇ ਨਾਗਰਿਕ ਹੁੰਦੇ ਨੇ ਜਾਂ ਨਾਗਰਿਕਾਂ ਦੇ ਲੀਡਰ ਨੇ, ਜਿਹੜੇ ਪਬਲਿਕ ਲੀਡਰਸ ਨੇ ਜਾਂ ਜਿਹੜੇ ਪ੍ਰੈਸ਼ਰ ਗਰੁੱਪਸ ਨੇ ਜਾਂ ਜਿਹੜੀਆਂ NGOs ਵਗੈਰਾ ਨੇ ਨਾ, ਸਮਾਜ ਸੇਵੀ ਸੰਸਥਾਵਾਂ, ਉਹਨਾਂ ਦੇ ਰੂਪ ਦੇ ਵਿੱਚ ਹੀ ਸਾਡੇ ਨੁਮਾਇੰਦੇ ਹੁੰਦੇ ਨੇ, ਜਿਹੜੇ ਚੰਗੇ ਲੋਕ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਆਪਾਂ ਚੰਗੇ ਸਮਝਦੇ ਹਾਂ, ਤਾਂ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਵਾਰ ਟਾਈਮ ਇੰਟੈਲੀਜੈਂਸ ਦੇ ਨਾਮ 'ਤੇ ਇੰਟਰੋਗੇਟ ਕੀਤਾ ਜਾਂਦਾ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਬਲੈਕਮੇਲ ਕੀਤਾ ਜਾਂਦਾ। ਇਸੇ ਢੰਗ ਨਾਲ ਜਿਹੜੀ ਹੈ ਡੀਪ ਸਟੇਟ ਹਮੇਸ਼ਾ ਆਪਣਾ ਕੰਮ ਕਰਦੀ ਹੈ। ਹੁਣ ਇਹਨਾਂ ਦੇ ਸਰਵੇਲੈਂਸ ਦੇ ਢੰਗ ਤਰੀਕੇ ਕੀ ਨੇ? ਇਹ ਲਗਾ ਲਓ ਵੀ ਆਪਣੇ ਕੰਪਿਊਟਰਸ, ਲੈਪਟਾਪ, ਆਪਣੇ ਵੀਡੀਓ ਕੈਮਰਾਜ਼, ਆਪਣੇ CCTV cameras, ਆਪਣੇ ਟ੍ਰੈਫਿਕ ਕੈਮਰਾਜ਼ ਜਿਹੜੇ ਹੈਗੇ ਨੇ, ਸਟਰੀਟ ਕੈਮਰਾਜ਼ ਹੈਗੇ ਨੇ, ਆਪਣਾ ਸੋਸ਼ਲ ਮੀਡੀਆ ਹੋ ਗਿਆ, ਆਪਣੇ ਉਹਦੇ 'ਚ ਈਵਨ ਕਿ ਆਪਣੇ ਫੋਨਾਂ ਦੇ ਮਾਈਕ, ਅਤੇ ਇਹ ਈਵਨ ਹੈਕਿੰਗ ਵੀ ਕਰਦੇ ਨੇ। ਹੁਣ ਤੁਸੀਂ ਦੇਖੋ ਵੀਰੋ, ਇਸ ਲੈਵਲ ਤੱਕ ਹੈ ਇਹਨਾਂ ਦੀ ਜਿਹੜੀ ਸਰਵੇਲੈਂਸ ਸਾਡੇ 'ਤੇ ਕਿ ਜਿਹੜੇ ਸਾਡੇ ਫੋਨ ਨੇ, ਇਹਨਾਂ ਦੇ ਵਿਚਲੇ ਮਾਈਕ 24 ਘੰਟੇ ਸਾਡੀ ਗੱਲ ਸੁਣਦੇ ਰਹਿੰਦੇ ਨੇ। ਆਪਾਂ ਕਈ ਵਾਰੀ ਹੈਰਾਨ ਹੋ ਜਾਂਦੇ ਹਾਂ ਨਾ, ਵੀ ਆਪਾਂ ਕੋਈ ਚੀਜ਼ ਸਰਚ ਕਰਨੀ ਹੁੰਦੀ ਆ, ਕੋਈ ਔਨਲਾਈਨ ਸ਼ਾਪਿੰਗ ਕਰਨੀ ਹੁੰਦੀ ਆ, ਕੋਈ ਪ੍ਰੋਡਕਟ ਆਪਾਂ ਸਰਚ ਕਰਨ ਬਾਰੇ ਹਜੇ ਸੋਚ ਰਹੇ ਹੁੰਦੇ ਹਾਂ, ਐਗਜ਼ੈਕਟਲੀ ਉਸੇ ਪ੍ਰੋਡਕਟ ਦੀ ਐਡ ਸਾਡੇ ਸਾਹਮਣੇ ਖੁੱਲ੍ਹ ਜਾਂਦੀ ਹੈ ਜਦੋਂ ਆਪਾਂ ਕੋਈ ਐਪਲੀਕੇਸ਼ਨ ਕਲਿੱਕ ਕਰਦੇ ਹਾਂ। ਇੱਦਾਂ ਕਿਵੇਂ ਹੁੰਦਾ? ਇਹ ਈਵਨ ਸਾਡੇ 'ਤੇ ਮੈਂਟੋਲੋਜੀ ਇੱਕ ਸਾਇੰਸ ਹੁੰਦੀ ਹੈ, ਮੈਂਟੋਲੋਜੀ ਦੇ ਪ੍ਰਿੰਸੀਪਲਸ ਤੱਕ ਅਪਲਾਈ ਕਰਦੇ ਨੇ। ਇਹ ਸਾਡਾ ਪਿਛਲਾ ਸਾਰਾ AI ਦੇ ਥਰੂ ਜੋ ਵੀ ਅਸੀਂ ਕਿਸ ਤਰ੍ਹਾਂ ਦੇ ਇੰਟਰਸਟ ਰੱਖਦੇ ਹਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨੋਟ ਕਰਦੇ ਰਹਿੰਦੇ ਨੇ। ਫਿਰ ਅਸੀਂ ਆਪਣੀਆਂ ਜਦੋਂ ਫੋਟੋਆਂ ਪੋਸਟ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਕੌਣ ਸਾਡੇ ਪਰਿਵਾਰ 'ਚ ਹੈ, ਕਿੰਨੇ ਬੰਦੇ ਨੇ, ਕੀ ਕਦੋਂ ਉਹਨਾਂ ਦਾ ਜਨਮ ਦਿਨ ਹੈ, ਕੀ ਉਹਨਾਂ ਦੀ ਇਨਫੋਰਮੇਸ਼ਨ ਹੈ, ਕਿੱਥੇ ਸਾਡੇ ਬੈਂਕ ਅਕਾਊਂਟ ਨੇ, ਸਾਡੇ ਬੈਂਕ 'ਚ ਕਿੰਨਾ ਪੈਸਾ ਪਿਆ, ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਇਹਨਾਂ ਦੇ ਕੋਲ ਹੈਗੀ ਹੈ। ਅਸੀਂ ਕੀ ਖਾਂਦੇ ਹਾਂ, ਕਿੱਥੇ ਜਾਂਦੇ ਹਾਂ, ਕੀ ਸਾਡੀਆਂ ਪਸੰਦੀਦਾ ਚੀਜ਼ਾਂ ਨੇ, ਕਿਹੜੇ ਬ੍ਰੈਂਡ ਦਾ ਜੁੱਤਾ ਪਾਉਂਦੇ ਹਾਂ, ਕਿਹੜੇ ਬ੍ਰੈਂਡ ਦਾ ਕੱਪੜਾ ਪਾਉਣਾ ਪਸੰਦ ਕਰਦੇ, ਹਰ ਚੀਜ਼ ਦੀ ਇਹਨਾਂ ਦੇ ਕੋਲ ਇਨਫੋਰਮੇਸ਼ਨ ਹੈ। ਹੁਣ ਇਹਨਾਂ ਦਾ ਜਿਹੜਾ ਮੁੱਖ ਹਥਿਆਰ ਹੈ, ਜਿਹਦਾ ਆਪਾਂ ਨੇ ਆਪਣੇ ਇਹਦਾ ਨਾਮ ਰੱਖਿਆ ਇਸ ਡਾਕੂਮੈਂਟਰੀ ਦਾ, ਇਸ ਪੈਰਾਨਾਰਮਲ ਇਨਵੈਸਟੀਗੇਸ਼ਨ ਦਾ ਆਪਾਂ ਨੇ ਨਾਮ ਰੱਖਿਆ ਇਹਦਾ ਪੈਗਾਸਸ ਦਾ ਪਿਓ। ਯਾਨੀ ਹੁਣ ਇਹ ਆਪਾਂ ਗੱਲ ਕਰਦੇ ਹਾਂ ਵੀ ਐਸਾ ਕੀ ਹੈ ਜਿਹੜਾ ਪੈਗਾਸਸ ਦਾ ਪਿਓ ਆਪਾਂ ਜਿਹਨੂੰ ਕਹਿੰਦੇ ਹਾਂ, ਉਹ ਇਹਨਾਂ ਦਾ ਮੁੱਖ ਹਥਿਆਰ ਹੈ। ਵੀਰੋ, ਇੱਕ ਗੱਲ ਸਮਝੋ, ਇਹ ਜਿਹੜੀ ਸਾਡੇ ਉੱਤੇ ਇਨਫੋਰਮੇਸ਼ਨ ਕਲੈਕਸ਼ਨ ਦੇ ਲਈ, ਜਿਹੜੀ ਸਾਡੇ ਤੇ ਸਰਵੇਲੈਂਸ ਰੱਖਣ ਦੇ ਲਈ ਚੀਜ਼ ਨੂੰ ਅਪਲਾਈ ਕਰ ਰਹੇ ਨੇ। ਤੁਸੀਂ ਪੈਗਾਸਸ ਬਾਰੇ ਸੁਣਦੇ ਹੋ, ਉਹ ਪੈਗਾਸਸ ਦਾ ਕਿਤੇ ਪਿਓ ਹੈ। ਉਹਦੇ ਬਾਰੇ ਆਪਾਂ ਬਹੁਤ ਘੱਟ ਜਾਣਦੇ ਹਾਂ, ਨਾ ਹੀ ਕੋਈ ਉਹਦੇ ਬਾਰੇ ਇਨਫੋਰਮੇਸ਼ਨ ਇਹ ਕਦੇ ਦਿੰਦੇ ਨੇ। ਆਰਟੀਆਈ ਵਗੈਰਾ 'ਚ ਜੇ ਕੋਈ ਅਮਰੀਕਨ ਸਿਟੀਜ਼ਨਸ ਜਾਂ ਕੋਈ ਹੋਰ ਦੇਸ਼ਾਂ ਦੇ ਵਿੱਚ ਯੂਰੋਪੀਅਨ ਸਿਟੀਜ਼ਨਸ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਮੰਗਦੇ ਨੇ, ਪਹਿਲਾਂ ਤਾਂ ਇਹ ਉਸ ਗੱਲ ਤੇ ਆਉਂਦੇ ਹੀ ਨਹੀਂ। ਇਹ ਜਿਹੜੀ ਟੈਕਨੋਲੋਜੀ ਆ ਵੀਰੋ, ਜਿਹੜੀ ਇਹ ਯੂਜ਼ ਕਰ ਰਹੇ ਨੇ, ਪੈਗਾਸਸ ਦਾ ਪਿਓ ਮੈਂ ਕਿਹਨੂੰ ਕਹਿਣਾ, ਉਹ ਹੈਗਾ ਸੈਂਸ਼ੀਐਂਟ ਪ੍ਰੋਗਰਾਮ। ਯਾਨੀ ਇਹ ਇੱਕ space based military grade AI program ਹੈ, ਸੈਂਸ਼ੀਐਂਟ ਜਿਹਦਾ ਨਾਮ ਹੈ। ਇਹਦਾ ਏਮ ਆਫੀਸ਼ੀਅਲੀ, ਇਹਦਾ ਏਮ ਕੀ ਮੰਨਦੇ ਨੇ? ਟੂ ਪ੍ਰਿਡਿਕਟ ਦਾ ਫਿਊਚਰ, ਭਵਿੱਖ ਦੀ ਭਵਿੱਖਬਾਣੀ ਕਰਨੀ। ਹੁਣ ਸਮਝੋ ਇਹਦਾ ਮਤਲਬ ਕੀ ਨਿਕਲਦਾ ਵੀ ਇਹ ਸਾਡਾ ਭਵਿੱਖ ਵੀ ਤੈਅ ਕਰਕੇ ਬੈਠੇ ਨੇ ਇਹਦੇ ਥਰੂ, ਇਹੋ ਜਿਹੇ ਪ੍ਰੋਗਰਾਮਾਂ ਦੇ ਥਰੂ। ਇਹ ਅਸਲ ਦੇ ਵਿੱਚ ਬੈਟਲਫੀਲਡ ਸਰਵੇਲੈਂਸ ਆਪਰੇਸ਼ਨ ਚਲਾਉਂਦਾ ਹੈ। ਇਹ ਸਾਰੇ ਜਿੰਨੇ ਇਹਦੇ ਅੰਡਰ ਬਹੁਤ ਕੁਝ ਸਿਸਟਮ ਆਉਂਦਾ ਹੈ। ਇਹ ਸੈਟਲਾਈਟਾਂ ਤੋਂ ਡਾਟਾ ਰਿਸੀਵ ਨਹੀਂ ਕਰਦਾ। ਮਤਲਬ ਇਹ ਕਿੱਥੋਂ ਸ਼ੁਰੂ ਹੁੰਦਾ? ਉਹ ਜਿਹੜੀ ਬਿਲਡਿੰਗ 33 ਥੋਮਸ ਸਟਰੀਟ ਦੇ ਵਿੱਚ ਹੈਗੀ ਆ, ਉੱਥੇ ਮੰਨ ਲਓ ਕਿਸੇ ਬੰਦੇ ਦੀ ਆਵਾਜ਼ ਦੀ ਫਰੀਕੁਐਂਸੀ ਨੋਟ ਕਰਤੀ ਹੋਊਗੀ ਕਿ ਇਸ ਆਵਾਜ਼ ਦਾ ਬੰਦਾ ਜਿਹੜਾ ਹੈਗਾ ਇਹਨਾਂ ਦੇ ਲਈ ਠੀਕ ਨਹੀਂ ਹੈ, ਡੀਪ ਸਟੇਟ ਦੇ ਲਈ ਠੀਕ ਨਹੀਂ ਹੈ, ਉਹ ਕਿਤੇ ਨਾ ਕਿਤੇ ਜਨਤਾ ਦੇ ਹਿੱਤ ਦੀ ਗੱਲ ਕਰਦਾ ਹੈ। ਤਾਂ ਇਹਨਾਂ ਨੇ ਜਦੀ ਫਰੀਕੁਐਂਸੀ ਪਛਾਣ ਕੇ ਨਾਲ ਦੀ ਨਾਲ ਸਾਰਾ ਇਹਨਾਂ ਦੇ ਸਿਸਟਮ ਜਿਹੜੇ ਨੇ ਕੰਪਿਊਟਰਾਂ ਚੱਲ ਪੈਂਦੇ ਨੇ, ਸਕਿੰਟੋ ਸਕਿੰਟੀ ਉਹ ਸਵਿਚ ਕਰਨ ਲੱਗ ਜਾਂਦੇ ਨੇ। ਸਕਿੰਟੋ ਸਕਿੰਟੀ ਉਹ ਉੱਪਰ ਜਿਹੜੇ ਸੈਟਲਾਈਟ ਨੇ, ਥੱਲੋਂ ਸੈਟਲਾਈਟ ਨੂੰ ਕਮਾਂਡ ਜਾਂਦੀ ਹੈ ਉਸ ਬਿਲਡਿੰਗ ਦੇ ਵਿੱਚੋਂ, ਸੈਟਲਾਈਟ ਤੱਕ ਆਪਣੇ ਤੇ ਨਿਗਰਾਨੀ ਕਰਨ ਲੱਗ ਜਾਂਦਾ। ਯਾਨੀ ਇੱਧਰੋਂ ਆਪਾਂ ਕੀ ਗੱਲ ਕਰ ਰਹੇ ਹਾਂ ਕਾਲ ਦੇ ਉੱਪਰ ਕਿਸੇ ਦੇ ਨਾਲ, ਮੰਨ ਲਓ ਕੋਈ ਨੇਤਾ ਹੈ, ਇਹ ਬਲੈਕਮੇਲਿੰਗ ਵੀ ਕਰਦੇ ਨੇ। ਮੰਨ ਲਓ ਉਹ ਨੇਤਾ ਹੈ ਕਿ ਉਹਨੂੰ ਬਲੈਕਮੇਲ ਕਿਵੇਂ ਕਰਦੇ ਨੇ? ਕੋਈ ਨੇਤਾ ਨੇ, ਹੁਣ ਉਹ ਕਿਸੇ ਵਿਰੋਧੀ ਪਾਰਟੀ ਧਿਰ ਦੇ ਨੇਤਾ ਨੂੰ ਵੀ ਮਿਲਣ ਜਾ ਸਕਦੇ ਨੇ ਜਾਂ ਵਿਰੋਧੀ ਧਿਰ ਦੇ ਮੁਖੀ ਨੂੰ ਵੀ ਮਿਲਣ ਜਾ ਸਕਦੇ ਨੇ। ਫਿਰ ਉਹੀ ਜਿਹੀਆਂ ਚੀਜ਼ਾਂ ਦੇ ਕਿ ਫਲਾਣੀ ਤਰੀਕ ਨੂੰ ਤੂੰ ਫਲਾਣੇ ਦਿਨ ਵਿਰੋਧੀ ਧਿਰ ਦੇ ਅਸੀਂ ਤੇਰਾ ਕਰੀਅਰ ਖਰਾਬ ਕਰ ਦਾਂਗੇ, ਇਸ ਤਰ੍ਹਾਂ ਜੇ ਕੋਈ ਇਹਨਾਂ ਦੀਆਂ ਮਨਮਰਜ਼ੀਆਂ ਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਬੋਲੇ, ਇਹ ਉਹਨੂੰ ਵੀ ਦਬਕਾ ਲੈਂਦੇ ਨੇ। ਫਿਰ ਇਹ ਕੀ ਕਰਦੇ ਨੇ? ਮਤਲਬ ਸੈਟਲਾਈਟ ਤੋਂ ਜਿਹੜਾ ਹੈਗਾ ਡਾਟਾ ਲੈਂਦੇ ਨਹੀਂ ਹੈ, ਉਲਟਾ ਉਹ ਸੈਟਲਾਈਟ ਨੂੰ ਥੱਲੇ ਵਾਲਾ ਸਿਸਟਮ ਆਪਰੇਟ ਕਰਦਾ। ਸੈਟਲਾਈਟ ਨਾਲ ਦੀ ਨਾਲ ਆਪਣੀ ਲੋਕੇਸ਼ਨ ਚੇਂਜ ਕਰਕੇ, ਯਾਨੀ ਜੇ ਇੱਕ ਬੰਦਾ ਫੋਨ ਤੇ ਗੱਲ ਕਰ ਰਿਹਾ, ਚਾਹੇ ਉਹ ਕਿਤੇ ਵੀ ਬੈਠਾ ਹੈ, ਉਹ ਕੁਛ ਕਰ ਰਿਹਾ, ਉਹਦੇ ਵਿੱਚ ਮਾਈਕ ਵੀ ਸੁਣ ਰਹੇ ਨੇ ਉਹਨੂੰ, ਫੋਨ ਵੀ ਸੁਣ ਰਿਹਾ, ਉਹਦਾ ਆਪਦਾ ਉਹ ਸਾਰੀ ਕਾਲ ਵੀ ਰਿਕਾਰਡ ਹੋ ਰਹੀ ਹੈ, ਸੁਣੀ ਜਾ ਰਹੀ ਹੈ। ਫੇਰ ਜਿਹੜੀ ਹੈ ਉਸ ਕਾਲ ਦੇ ਨਾਲ ਜਿਹੜਾ ਇਹ ਸੈਟਲਾਈਟ ਨੂੰ ਸਿੱਧਾ ਆਪਣੇ ਆਪ ਆਟੋਮੈਟਿਕਲੀ ਏਆਈ ਬੇਸਡ ਸਿਗਨਲ ਚਲਾ ਜਾਂਦਾ, ਉਹ ਸੈਟਲਾਈਟ ਵੀ ਉਸ ਬੰਦੇ ਦੀ ਸਰਵੇਲੈਂਸ ਤੇ ਲੱਗ ਜਾਂਦਾ ਵੀ ਉਹ ਬੰਦੇ ਦੀ ਲੋਕੇਸ਼ਨ ਕੀ ਹੈ, ਕਿੱਥੇ ਹੈ, ਉਹ ਕੀ ਕੀ ਕਰ ਰਿਹਾ ਇਸ ਟਾਈਮ, ਉਹਦੀਆਂ ਸਾਰੀਆਂ ਹਰਕਤਾਂ, ਉਹਦੀ ਬਾਡੀ ਲੈਂਗੁਏਜ ਕੀ ਹੈ, ਸਾਰੀਆਂ ਚੀਜ਼ਾਂ ਜਿਹੜਾ ਹੈ ਸੈਟਲਾਈਟ ਜਿਹੜਾ ਹੈ ਉਲਟਾ ਜਿਹੜਾ ਹੈ ਥੱਲੇ ਤੋਂ ਇਹ ਜਿਹੜਾ ਕੰਪਿਊਟਰਸ ਲੱਗੇ ਹੋਏ ਨੇ ਉਸ ਵਿੰਡੋਲੈਸ ਬਿਲਡਿੰਗ ਦੇ ਵਿੱਚ, ਤੁਹਾਡੇ ਫੋਨ ਤੋਂ ਨਾਲ ਦੀ ਨਾਲ ਉਹਨੇ ਪਛਾਣ ਕੇ ਫਰੀਕੁਐਂਸੀ ਨਾਲ ਦੀ ਨਾਲ ਉੱਤੇ ਉਹ ਥੱਲੇ ਤੋਂ ਉੱਪਰ ਨੂੰ ਸਿਗਨਲ ਜਾ ਰਿਹਾ, ਸੈਟਲਾਈਟਾਂ ਨੂੰ ਥੱਲੇ ਤੋਂ ਡਾਇਰੈਕਟ ਕਰ ਰਿਹਾ ਆਟੋਮੈਟਿਕਲੀ, ਉਹ ਏਆਈ ਬੇਸਡ ਜਿਹੜਾ ਸਿਸਟਮ ਹੈ। ਹੁਣ ਕੀ ਹੁੰਦਾ ਕਿ ਇਹਦੇ ਅਧੀਨ ਇਹ ਦੇਖ ਲਓ ਵੀ 25 ਸੈਟਲਾਈਟ ਆਉਂਦੇ ਨੇ, 40,000 ਜਿਹੜੇ ਨੇ ਇਨਫੋਰਮੇਸ਼ਨ ਕਲੈਕਸ਼ਨ ਡਿਵਾਈਸਿਸ ਆਉਂਦੇ ਨੇ, 70,000 ਜਿਹੜੇ ਨੇ ਇਹਦੇ ਅੰਦਰ ਸ਼ਿਪ, ਜਹਾਜ਼, ਡਰੋਨ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਵਹੀਕਲਸ, ਵੈਸਲਸ, ਉਹ ਆਉਂਦੇ ਨੇ, 8 ਸੋਸ਼ਲ ਨੈਟਵਰਕ ਆਉਂਦੇ ਨੇ, 5000 ਇਨਵਾਇਰਮੈਂਟ ਸਰਵੇਲੈਂਸ ਡਿਵਾਈਸਿਸ ਆਉਂਦੀਆਂ ਨੇ, 10 ਕਰੋੜ ਮੋਬਾਈਲ ਡਿਵਾਈਸਿਸ ਇਹਦੇ ਅੰਡਰ ਜਿਹੜੇ ਨੇ, ਇਹਦੀ ਸਰਵੇਲੈਂਸ ਦੇ ਅੰਡਰ, ਇਹਦੀ ਅੰਬਰੇਲਾ ਦੇ ਥੱਲੇ ਜਿਹੜੇ ਨੇ ਕਵਰ ਕਰ ਰਿਹਾ। ਯਾਨੀ ਇਹ 10 ਕਰੋੜ ਤੋਂ ਵੱਧ ਨੂੰ ਇੱਕੋ ਟਾਈਮ ਦੇ ਵਿੱਚ ਜਿਹੜਾ ਇਹ ਸਰਵੇਲਾਂਸ ਕਰ ਰਿਹਾ ਇੰਨੇ ਵੱਡੇ ਸਿਸਟਮ ਦੀ। ਸੋ ਵੀਰੋ, ਆਪਾਂ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਵੀ ਅਸੀਂ ਨੈਸ਼ਨਲ ਸਿਕਿਉਰਿਟੀ ਦੇ ਨਾਮ ਦੇ ਉੱਤੇ ਆਪਣੀ ਫਰੀਡਮ ਗਵਾਉਣਾ ਚਾਹੁੰਦੇ ਹਾਂ ਜਾਂ ਆਪਣੀ ਫਰੀਡਮ ਬਚਾ ਕੇ ਰੱਖਣਾ ਚਾਹੁੰਦੇ ਹਾਂ। ਹੁਣ ਇਹਦੇ ਬਾਰੇ ਆਪਾਂ ਨੂੰ ਸੋਚਣਾ ਬਣਦਾ ਏ, ਇਹ ਕਿਸ ਲੈਵਲ ਤੱਕ। ਹੁਣ ਆਪਾਂ ਨੂੰ ਆਮ ਮੈਂ ਇੱਕ ਸਿੰਪਲ ਗੱਲ ਤੁਹਾਨੂੰ ਦੱਸਦਾ ਵੀ ਆਪਾਂ ਜਦੋਂ ਕਿਸੇ ਥਰੂ ਕੈਮਰਾ ਕਿਸੇ ਬੰਦੇ ਦੀ ਫੋਟੋ ਖਿੱਚ ਰਹੇ ਹਾਂ, ਆਪਾਂ ਬੜੇ ਖੁਸ਼ ਹੁੰਦੇ ਹਾਂ ਵੀ ਇਹਦੇ ਪਿਛਲੇ ਪਾਸੇ ਵੀ 3 ਕੈਮਰੇ ਲੱਗੇ ਹੋਏ ਨੇ, ਮੂਹਰਲੇ ਪਾਸੇ ਵੀ 2 ਕੈਮਰੇ ਲੱਗੇ ਹੋਏ ਨੇ। ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਨੇ ਉਹ ਕੈਮਰੇ ਅੱਗੇ ਜਿਹੜੇ ਨੇ ਕਿਉਂ ਲਾਏ ਹੋਏ ਨੇ? ਜਿਹੜੇ ਕੈਮਰੇ ਦਾ ਜਿਹੜਾ ਸਿਧਾਂਤ ਹੈ ਉਹ ਤਾਂ ਇੱਕੋ ਹੀ ਹੁੰਦਾ ਵੀ ਉਹ ਤੁਸੀਂ ਕਿਸੇ ਦੀ ਫੋਟੋ ਖਿੱਚ ਰਹੇ ਹੋ, ਇੱਧਰੋਂ ਤੁਹਾਨੂੰ ਉਹ ਫੋਟੋ ਦਿਖ ਰਹੀ ਹੈ, ਸਾਹਮਣੇ ਜਿਹੜਾ ਉਹਦਾ ਲੈਂਸ ਹੈ ਜਿਹੜਾ ਉਹਨੂੰ ਬੜਾ ਜਾਂ ਛੋਟਾ ਜਾਂ ਫਰੇਮ ਦੇ ਵਿੱਚ ਕਰਦਾ ਏ, ਤਾਂ ਪਰਲੇ ਪਾਸੇ ਜਿਹੜਾ ਹੋਰ ਕੈਮਰੇ ਦੀ ਲੋੜ ਕੀ ਹੈ? ਇਹ ਤਾਂ ਵੀ ਇਹ ਕੰਪਨੀਜ਼ ਦੇ ਥਰੂ ਆਲਰੇਡੀ ਇਹਨਾਂ ਨੇ ਕੰਪਨੀਆਂ ਨੂੰ ਮਜਬੂਰ ਕੀਤਾ ਹੋਇਆ ਵੀ ਜੇ ਕੋਈ ਬੰਦਾ ਕਿਸੇ ਚੀਜ਼ ਦੀ ਗੁਪਤ ਤਰੀਕੇ ਦੇ ਨਾਲ ਫੋਟੋ ਖਿੱਚ ਰਿਹਾ ਹੈ ਤਾਂ ਉਹ ਫੋਟੋ ਖਿੱਚਣ ਵਾਲਾ ਬੰਦਾ ਵੀ ਕੌਣ ਹੈ, ਉਹਦਾ ਚਿਹਰਾ ਕਿਹੋ ਜਿਹਾ। ਯਾਨੀ ਕਿਸੇ ਦੀ ਰਿਕਾਰਡਿੰਗ ਮੰਨ ਲਓ ਆਪਾਂ ਨੇ ਕਰ ਲਈ, ਗੁਪਤ ਰਿਕਾਰਡਿੰਗ ਹੀ ਕਰ ਲਈ, ਕੋਈ ਬੰਦਾ ਹੈ ਕੋਈ ਮਾੜਾ ਕੰਮ ਕਰ ਰਿਹਾ, ਕੋਈ ਬੰਦਾ ਕਿਸੇ ਨੂੰ ਮਾਰ ਰਿਹਾ, ਕਿਸੇ ਦੇ ਸੱਟ ਮਾਰ ਰਿਹਾ, ਕਿਸੇ ਦਾ ਮਾੜਾ ਕਰ ਰਿਹਾ, ਆਪਾਂ ਉਹਦੀ ਵੀਡੀਓ ਰਿਕਾਰਡ ਕਰ ਰਹੇ ਹਾਂ। ਇਹ ਇਹਨਾਂ ਦੇ ਕੈਮਰੇ ਮੂਹਰੇ ਵਾਲੇ, ਫਰੰਟ ਵਾਲੇ ਇਹ ਦੇਖ ਰਹੇ ਨੇ ਵੀ ਉਸ ਵੀਡੀਓ ਨੂੰ ਰਿਕਾਰਡ ਕਰਨ ਵਾਲਾ ਕੌਣ ਸੀ, ਉਹਦੀ ਸ਼ਕਲ ਕਿਹੋ ਜਿਹੀ ਸੀਗੀ। ਸੋ ਇਸ ਲੈਵਲ ਤੱਕ ਸਾਨੂੰ ਜਿਹੜਾ ਹੈਗਾ ਇਹ ਇਨਫੋਰਮੇਸ਼ਨ ਨੈਟਵਰਕ ਦੇ ਅੰਬਰੇਲਾ ਦੇ ਅੰਡਰ ਬੰਨਿਆ ਜਾ ਰਿਹਾ। ਇਹ ਜਿਹੜਾ ਸੈਂਸ਼ੀਐਂਟ ਪ੍ਰੋਗਰਾਮ ਹੈ ਇਹ ਬਹੁਤ ਜ਼ਿਆਦਾ ਡੇਂਜਰਸ ਹੈ। ਇਹਦੇ ਥਰੂ ਇਹ ਸਾਡਾ ਈਵਨ ਭਵਿੱਖ ਲਿਖਣ ਦੀ, ਭਵਿੱਖ ਨਿਰਧਾਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਯਾਨੀ ਸਾਡੀ ਆਜ਼ਾਦੀ ਜਿਹੜੀ ਆ ਉਹ ਸੀਮਿਤ ਕੀਤੀ ਜਾ ਰਹੀ ਹੈ ਦਿਨ ਪਰ ਦਿਨ। ਤੇ ਇਹ ਜਿਹੜਾ ਪੈਗਾਸਸ ਦਾ ਪਿਓ ਸੈਂਸ਼ੀਐਂਟ, ਇਹਦੇ 'ਚ ਇਹਨਾਂ ਦਾ ਸਭ ਤੋਂ ਵੱਡਾ ਹਥਿਆਰ ਹੈ ਜਿਹੜਾ AI operated satellite programme ਹੈ ਵੀਰੋ ਇਹ। ਤੇ ਚੱਲਦਾ ਕਿੱਥੋਂ ਹੈ? ਉਸ ਬਿਲਡਿੰਗ ਦੇ ਵਿੱਚੋਂ। ਉਹੀ ਜਿਹੀਆਂ ਕਈ ਬਿਲਡਿੰਗ ਨੇ New York, Manhattan, Philadelphia, San Francisco, even ਇਹ ਦੁਨੀਆ ਭਰ ਦੇ ਵਿੱਚ ਨੇ ਇਹ ਬਿਲਡਿੰਗਾਂ। ਇਹਨਾਂ ਦੇ ਕੋਈ ਵਿੰਡੋ ਨਹੀਂ, ਇਸ ਕਰਕੇ ਨਹੀਂ ਕਿਉਂਕਿ ਇਹ ਟੋਟਲੀ ਟੈਂਪਰੇਚਰ ਕੰਟਰੋਲਡ ਨੇ, ਡੂਮਸ ਡੇ ਵਾਰ ਟਾਈਮ ਆਪਰੇਸ਼ਨ ਦੇ ਹਿਸਾਬ ਨਾਲ ਬਣੀਆਂ ਹੋਈਆਂ ਨੇ। ਯਾਨੀ ਜੇ ਆਪਾਂ ਗੱਲ ਕਰੀਏ ਡੂਮਸ ਡੇ ਪ੍ਰੈਪਰੇਸ਼ਨਸ ਦੇ ਹਿਸਾਬ ਨਾਲ ਵੀ ਜੇ ਨਿਊਕਲੀਅਰ ਵਾਰ ਦੁਨੀਆ ਭਰ 'ਚ ਲੱਗ ਜੇ ਤਾਂ ਵੀ ਇਹਦਾ ਟੈਂਪਰੇਚਰ ਵੀ ਕੰਟਰੋਲ ਰਹੂਗਾ, ਇਹਦੇ ਅੰਦਰ ਜਿਹੜਾ ਹੈ ਇਨਫ ਫਿਊਲ ਵੀ ਹੈ ਵੀ ਇਹ ਜਦੋਂ ਤੱਕ ਮਰਜ਼ੀ ਚਾਹਣ ਸਾਡੀ, ਕਿਉਂਕਿ ਗੱਲ ਕੰਟਰੋਲ ਦੀ ਹੈ, ਦੁਨੀਆ ਮਰ ਖਪ ਜਾਊਗੀ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਇਹਨਾਂ ਨੇ ਜਿੰਨੇ ਕੁ ਵੀ ਬਚਣਗੇ ਉਹਨਾਂ 'ਤੇ ਆਪਦਾ ਨਿਯੰਤਰਣ ਬਣਾ ਕੇ ਰੱਖਣਾ। ਇਸ ਗੱਲ ਦੇ ਲਈ ਇਹ ਇਸ ਤਿਆਰੀ 'ਚ ਰਹਿੰਦੇ ਨੇ। ਇਹਨਾਂ ਨੇ ਸਾਡੇ ਭਵਿੱਖ ਦਾ ਆਪਦੇ ਵੱਲੋਂ ਰੱਬ ਬਣੇ ਹੋਏ ਨੇ, ਇਹ ਸਾਡੇ ਭਵਿੱਖ ਦਾ ਚਾਕ ਆਊਟ ਕੀਤਾ ਹੋਇਆ ਪਲਾਨ ਸਾਰੇ ਦਾ ਸਾਰਾ। ਸੋ ਵੀਰੋ, ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਇਹਦੇ ਬਾਰੇ ਆਪਣੀ ਰਾਏ ਦੇਣਾ ਨਾ ਭੁੱਲਣਾ। ਵੱਧ ਤੋਂ ਵੱਧ ਵੀਰ ਆਪਣਾ ਜਿਹੜਾ ਚੈਨਲ ਹੈ YouTube 'ਤੇ Adrishyam(ਪੰਜਾਬੀ), ਉਹਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਰ ਸਾਡੇ ਫੇਸਬੁੱਕ ਪੇਜ Adrishyam ਨੂੰ ਫੋਲੋ ਕਰੋ। ਸੋ ਸਾਰੇ ਵੀਰਾਂ ਦਾ ਸ਼ੁਕਰੀਆ, thank you ਜੀ।